ਆਮ ਪਾਰਟੀ ਜਿੰਦਾਬਾਦ! ਮੇਸ਼ਾ ਭਾਜੀ ਜਿੰਦਾਬਾਦ! ਮੇਸ਼ਾ ਭਾਜੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਮੇਰੇ ਘਰ ਪਾਰਟੀ ਜਿੰਦਾਬਾਦ! ਪਾਰਟੀ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਪਾਰਟੀ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਆਮ ਆਦਮੀ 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 ਪਾਰਟੀ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਮੇਸ਼ਾ ਪ੍ਰਧਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੈਂ ਰਮੇਸ਼ ਮੇਸ਼ਾ, ਆਮ ਆਦਮੀ ਪਾਰਟੀ ਨੇ ਮੈਨੂੰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਬਣਾਇਆ ਵਾ। ਮੈਂ ਜਗਰੂਪ ਸਿੰਘ ਸੇਖਵਾਂ ਦਾ ਬਹੁਤ ਧੰਨਵਾਦ ਕਰਨਾ ਵਾ, ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਨਾ ਵਾ। ਮੈਂ ਅੱਜ ਧਾਰੀਵਾਲ ਪਹੁੰਚਿਆ ਤੇ ਬਲਾਕ ਪ੍ਰਧਾਨ ਰਮੇਸ਼ ਮੇਸ਼ਾ, ਉਹਨਾਂ ਨੇ ਆਉਣ 'ਤੇ ਮੇਰੇ ਆਉਣ 'ਤੇ ਮੇਰਾ ਬਹੁਤ ਸਵਾਗਤ ਕੀਤਾ ਵਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜਿੰਨਾ ਯੂਥ ਆਇਆ ਵਾ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਆਣ ਕੇ ਮੇਰਾ ਸ- ਸਵਾਗਤ ਕੀਤਾ ਵਾ। ਤੇ ਲ- ਹੁਣ ਲੋਕ ਸਭਾ ਚੋਣਾਂ ਸਿਰ ਤੇ ਆ ਗਈਆਂ ਵਾ, ਅਸੀਂ ਉਹਦੇ ਵਾਸਤੇ ਦਿਨ ਰਾਤ ਕੰਮ ਕਰਾਂਗੇ ਤੇ ਪੂਰੇ ਜ਼ਿਲ੍ਹੇ 'ਚ ਅਸੀਂ ਜਾਵਾਂਗੇ। ਆਮ ਆਦਮੀ ਪਾਰਟੀ ਲਈ ਅਸੀਂ ਪੂਰੇ ਜ਼ਿਲ੍ਹੇ 'ਚ ਲੋ- ਘਰ ਘਰ ਜਾਵਾਂਗੇ ਤੇ ਜਿਹਨੂੰ ਵੀ ਟਿਕਟ ਮਿਲੇਗੀ, ਵੱਡੀ ਜਿੱਤ ਦਵਾਵਾਂਗੇ।
ਮੈਂ ਤੇ ਮੈਂ ਰਮੇਸ਼ ਮੇਸ਼ਾ, ਬਲਾਕ ਪ੍ਰਧਾਨ ਧਾਰੀਵਾਲ, ਆਮ ਆਦਮੀ ਪਾਰਟੀ ਤੋਂ। ਮੈਂ ਪਹਿਲੇ ਨੰਬਰ ਤੇ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਰਮੇਸ਼ ਕੁਮਾਰ ਮੇਸ਼ੇ ਨੂੰ ਜਿਹੜਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਐਸਸੀ ਸੈੱਲ ਦਾ ਬਣਾਇਆ। ਔਰ ਦੂਜਾ ਮੈਂ ਇਹਨਾਂ ਆਪਣੇ ਵਰਕਰਾਂ ਦਾ, ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਮੇਰੇ ਨਾਲ ਪੂਰੇ ਜੋਸ਼ ਦੇ ਨਾਲ ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕੀਤਾ। ਔਰ ਮੈਂ ਅੱਗੋਂ ਇਹ ਵੀ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੇ ਦਿਨਾਂ 'ਚ ਪਾਰਟੀ ਦੀ ਜਿਹੜਾ ਜਿੱਦਾਂ ਅਸੀਂ ਅੱਗੇ ਕੰਮ ਕੀਤਾ ਸੀ, ਪਿਛਲੀ ਵਾਰੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਅਸੀਂ ਪੂਰੇ ਜ਼ੋਰ ਦੇ ਨਾਲ ਕੰਮ ਕੀਤਾ ਤੇ ਧਾਰੀਵਾਲ ਸ਼ਹਿਰ 'ਚ ਅਸੀਂ ਦੂਜੇ ਨੰਬਰ ਤੇ ਆਏ ਸੀ। ਇਸ ਸਾਲ ਇਸ ਵਾਰੀ ਅਸੀਂ ਪੂਰੇ ਜ਼ੋਰ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਕੈਂਡੀਡੇਟ ਆਏਗਾ, ਪੂਰੇ ਲਗਨ ਦੇ ਨਾਲ, ਜ਼ੋਰ ਦੇ ਨਾਲ ਲਾ ਕੇ ਆਪਣੇ ਸ਼ਹਿਰ ਤੇ ਇਸ ਇਲਾਕੇ ਤੋਂ ਜਿਤਾ ਕੇ ਇਹ ਝੋ ਜਿਹੜੀ ਪਾ- ਜਿਹੜੀ ਹੈਗੀ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗੇ। ਇਹ ਨੌਜਵਾਨ ਵਰਗ ਤੁਹਾਡੇ ਨਾਲ ਖੜਾ ਆ, ਦਿਨ ਰਾਤ ਇੱਕ ਕਰੇਗਾ।
ਅਸੀਂ ਡੋਰ ਟੂ ਡੋਰ ਜਿਹੜੇ ਪਹਿਲਾਂ ਤਾਂ ਆਪਾਂ ਪਾਰਟੀ ਦੇ ਨਾਲ ਸਾਡੀਆਂ ਮੀਟਿੰਗਾਂ ਚੱਲ ਰਹੀਆਂ, ਉਹਦੇ ਵਿੱਚ ਅਸੀਂ ਜ਼ਿਆਦਾ ਇਹ ਕਿ ਜਿੰਨੇ ਅਹੁਦੇਦਾਰ ਆ, ਇੱਕ ਨੰਬਰ ਤੇ ਉਹਨਾਂ ਦਾ ਪਹਿਲਾ ਕੰਮ ਇਹੋ ਹੀ ਆ ਕਿ ਉਹ ਜਿਹੜੇ ਆ ਆਪਣੇ ਆਪਣੇ ਬੂਥਾਂ ਦੇ ਉੱਤੇ ਪੂਰਾ ਧਿਆਨ ਦੇਣ। ਜਿਸ ਜਿਸ ਇਲਾਕੇ 'ਚ ਰਹਿੰਦੇ ਆ, ਪਹਿਲੇ ਬੂਥ ਜਿੱਤਣੇ ਚਾਹੀਦੇ ਉਹਨਾਂ ਦੇ ਆਪਣੇ। ਇਹ ਨਾ ਹੋਏ ਕਿ ਅਸੀਂ ਜਿਹੜਾ ਦੀਵੇ ਦੇ ਥੱਲੇ ਹਨੇਰਾ ਹੀ ਰਹਿ ਜੇ, ਆਪਾਂ ਬਾਹਰ-ਬਾਹਰ ਫਿਰਦੇ ਰਹੀਏ ਤੇ ਆਪਣੇ ਬੂਥਾਂ ਦੇ ਵਿੱਚ ਆਪਣੀ ਮਿਹਨਤ ਨਾ ਕਰੀਏ। ਬੂਥ ਪਹਿਲਾਂ, ਬਾਕੀ ਕੰਮ ਬਾਅਦ 'ਚ।
ਹਾਂਜੀ, ਮੈਂ ਰਾਜਕੁਮਾਰ, ਰਜੀਵ ਕਲੋਨੀ ਰਜੀਵ ਕਲੋਨੀ ਤੋਂ ਬੋਲਦਾ ਮੈਂ। ਇਹ ਸਾਡਾ ਪ੍ਰਧਾਨ ਬਣਿਆ, ਸਾਡਾ ਰਮੇਸ਼ ਪ੍ਰਧਾਨ ਬਣਿਆ ਵਾ ਤੇ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਸਾਡਾ ਬਹੁਤ ਸਾਥ ਦਿੱਤਾ ਇਹਨਾਂ ਨੇ। ਤੇ ਫਿਰ ਵੀ ਅੱਗੇ ਚੱਲ ਕੇ ਅਸੀਂ ਵੀ ਇਹ ਸੋਚਦੇ ਹਾਂ ਕਿ ਅਸੀਂ ਵੀ ਸਾਥ ਦਈਏ ਇਹਨਾਂ ਦਾ, ਇਹ ਵੋਟ ਪਾ ਕੇ ਤੇ ਇਹਨਾਂ ਜਿਤਾ ਕੇ ਕਾਮਯਾਬ ਕਰੀਏ ਇਹਨਾਂ ਨੂੰ। ਮਸਲਾ ਦੇ ਵਿੱਚ ਪੈ ਕੇ ਸਾਡਾ ਸਾਥ ਦਿੱਤਾ, ਬਿਲਕੁਲ ਸਾਥ ਦਿੱਤਾ। ਇਹ ਨਹੀਂ ਕਿ ਕਿਸੇ ਦਾ ਬਰਖਲਾਫੀ ਬੋਲਿਆ ਇਹਨਾਂ ਨੇ, ਸਾਡਾ ਬਿਲਕੁਲ ਸਾਥ ਦਿੱਤਾ ਇਹਨਾਂ ਨੇ। ਤਾਂ ਅਸੀਂ ਵੀ ਸੋਚਦੇ ਹਾਂ ਕਿ ਇਹਨਾਂ ਦਾ ਮਦਦ ਕਰੀਏ, ਇਹਨਾਂ ਦੇ ਨਾਲ ਚੱਲੀਏ, ਇਹਨਾਂ ਨਾਲ ਤੁਰੀਏ, ਕ- ਇਹਨਾਂ ਦੇ ਨਾਲ ਮਦਦ ਕਰੀਏ ਤੇ ਇਹਨਾਂ ਦੇ ਨਾਲ ਅਸੀਂ ਤੁਰ ਕੇ ਤੇ ਇਹਨਾਂ ਨੂੰ ਕਾਮਯਾਬ ਕਰੀਏ।
ਆਈ ਤੇ ਸਿਰਫ ਇਹ ਕਹਿਣਾ ਚਾਹੁੰਦਾ ਵਾ ਕਿ ਸਾਡਾ ਜ਼ਰੂਰਤ ਦੇ ਵਿੱਚ ਮੇਛਾ ਭਾਜੀ ਸਾਡੇ ਨਾਲ ਜੇ ਤੇ ਇਹਨਾਂ ਦੀ ਸਾਰਿਆਂ ਦੇ ਜ਼ਰੂਰਤ, ਗਰੀਬਾਂ ਦੇ ਵਿੱਚ ਸਾਰਿਆਂ ਦੇ ਜ਼ਰੂਰਤ ਕਰਦਾ ਵਾ। ਮੈਂ ਕਹਿੰਦਾ ਵਾ ਕਿ ਸਰਕਾਰ ਸਾਡੇ ਵੱਲੋਂ ਕਿ ਮੇਛਾ ਭਾਜੀ ਬਣੇ। ਮੇਛਾ ਭਾਜੀ ਜਿੰਦਾਬਾਦ! ਮੇਛਾ ਭਾਜੀ ਜਿੰਦਾਬਾਦ! ਮੇਛਾ ਭਾਜੀ।